ਪਾਣੀ ਦੇ ਹਾਲਾਤ ਦਿਨ ਪਰ ਦਿਨ ਜਿਹੜੇ ਆ ਉਹ ਲੋਕਾਂ ਦੇ ਮਾੜੇ ਹੁੰਦੇ ਜਾ ਰਹੇ, ਕਿਉਂਕਿ ਪਾਣੀ ਕਾਫੀ ਤੇਜ਼ੀ ਦੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਮਾਰ ਕਰਦਾ ਹੋਇਆ ਦਿਖਾਈ ਦੇ ਰਿਹਾ। ਜੇ ਜ਼ਿਲ੍ਹਾ Firozpur ਦੇ ਜਿਹੜੇ ਪਿੰਡ ਕਾਲੂ ਵਾਲੇ ਦੀ ਗੱਲ ਕੀਤੀ ਹੈ, ਜੋ ਇੱਕ ਟਾਪੂਨੁਮਾ ਪਿੰਡ ਹੈਗਾ, ਉੱਥੇ ਹਾਲਾਤ ਵੱਧ ਤੋਂ ਬਦਤਰ ਹੋ ਚੁੱਕੇ ਆ। ਲੋਕ ਉੱਥੋਂ ਜਿਹੜੀ ਵੀਡੀਓ ਪਾ ਪਾ ਕੇ ਮਦਦ ਦੀ ਗੁਹਾਰ ਲਗਾਉਣ ਵਾਸਤੇ ਵੀਡੀਓ ਪਾ ਰਹੇ ਨੇ, ਲੇਕਿਨ ਪ੍ਰਸ਼ਾਸਨ ਤੱਕ ਇਹ ਜਿਹੜੀਆਂ ਤਸਵੀਰਾਂ ਜਾਂ ਵੀਡੀਓ ਕਿਉਂ ਨਹੀਂ ਪਹੁੰਚਦੀਆਂ, ਇਹ ਸਵਾਲਾਂ ਦੇ ਘੇਰੇ 'ਚ ਆ। ਕਿਉਂਕਿ ਦਾਅਵੇ ਕੀਤੇ ਜਾਂਦੇ ਆ ਵੀ ਅਸੀਂ ਜਿਹੜੇ ਉੱਥੇ ਦੇ ਲੋਕ ਜਿਹੜੇ ਰਹਿਣ ਵਾਲੇ ਆ ਉਹਨਾਂ ਦੇ ਜਿਹੜੇ ਆ ਵੀ ਮਤਲਬ ਹਰ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਆ, ਲੇਕਿਨ ਮਦਦ ਜਿਹੜੀ ਆ ਉਹ ਹੁੰਦੀ ਹੋਈ ਦਿਖਾਈ ਨਹੀਂ ਦਿੰਦੀ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ। ਕਿਉਂਕਿ ਉੱਥੇ ਜਾਣ ਵਾਸਤੇ ਰਸਤਾ ਜਿਹੜਾ ਇੱਕ ਬੇੜੀ ਆ, ਬੇੜੀ ਦਾ ਰਸਤਾ ਵੀ ਜਿਹੜਾ ਉਹ ਬੰਦ ਹੋ ਚੁੱਕਾ ਹੈ, ਕਿਉਂਕਿ ਪਾਣੀ ਜ਼ਿਆਦਾ ਤੇਜ਼ ਹੋਣ ਕਰਕੇ ਸਤਲੁਜ ਵਿੱਚ ਬੇੜੀ ਚੱਲ ਨਹੀਂ ਸਕਦੀ, ਜਿਸ ਕਰਕੇ ਲੋਕ ਉੱਧਰ ਦੇ ਉੱਧਰ ਹੀ ਬੈਠੇ ਹੋਏ ਨੇ ਤੇ ਉਹਨਾਂ ਦਾ ਸ਼ਹਿਰ ਤੇ ਦੂਜੇ ਪਿੰਡਾਂ ਨਾਲੋਂ ਜਿਹੜਾ ਸੰਪਰਕ ਹੈ ਉਹ ਟੁੱਟ ਚੁੱਕਾ, ਜਿਸ ਕਰਕੇ ਹਾਲਾਤ ਜਿਹੜੇ ਆ ਮਾੜੇ ਤੋਂ ਮਾੜੇ ਹੁੰਦੇ ਆ। ਬਾਪੂ ਜੀ, ਕੀ ਹਾਲਾਤ ਨੇ ਕਾਲੂ ਵਾਲੇ ਦੇ ਤੇ ਫਿਰ ਲੋਕ ਕਿਵੇਂ ਫਿਰ ਹੁਣ ਆਪਣਾ ਗੁਜ਼ਾਰਾ ਕਰਦੇ?
ਕਾਲੂ ਵਾਲੇ ਦਾ ਜੀ ਹਾਲਾਤ ਬਹੁਤ ਹੱਦ ਤੋਂ ਜ਼ਿਆਦਾ ਮਾੜੇ ਨੇ, ਕਿਉਂਕਿ ਪਹਿਲਾਂ ਜਿਹੜੀਆਂ ਹੱਥ ਨਾਲ ਬੇੜੀਆਂ ਚੱਲਣ ਵਾਲੀਆਂ ਸੀ ਜਾਂ ਵੱਡਾ ਬੇੜਾ ਸੀ, ਹੁਣ ਇਸ ਸਮੇਂ ਦੇ ਵਿੱਚ ਤਾਂ ਨਾ ਤਾਂ ਬੇੜਾ ਚੱਲ ਰਿਹਾ। ਹੁਣ ਤੇ ਕਿਤੇ ਇੰਜਣ ਵਾਲੀਆਂ ਮਸ਼ੀਨੀ ਯੁੱਗ ਦੇ ਮੁਤਾਬਕ ਜੇਕਰ ਇਹਨਾਂ ਅਗਨ ਬੋਟ ਵਗੈਰਾ ਪਹੁੰਚਣ ਤਾਂ ਉਹਨਾਂ ਲੋਕਾਂ ਦੀ ਖਬਰ ਲਈ ਜਾ ਸਕਦੀ ਹੈ। ਅਸੀਂ ਵੀ ਦੂਰੋਂ ਬੈਠੇ, ਭਾਵੇਂ ਦਰਿਆਵਾਂ ਤੇ ਰਹਿਣ ਵਾਲੇ, ਅਸੀਂ ਵੀ ਐਵੇਂ ਵੈਸੇ ਵੇਖ ਵੇਖ ਕੇ ਚੀਕਾਂ ਹੀ ਮਾਰ ਰਹੇ, ਅਸੀਂ ਵੀ ਉਹਨਾਂ ਨੂੰ ਨਹੀਂ ਕੱਢ ਪਾ ਸਕਦੇ।
ਪਰ ਪ੍ਰਸ਼ਾਸਨ ਨੂੰ ਚਾਹੀਦਾ ਨਾ ਵੀ ਜਾਂ ਤਾਂ ਉਹਨਾਂ ਨੂੰ ਕੱਢਿਆ ਜਾਵੇ, ਜੇ ਉਹ ਨਹੀਂ ਨਿਕਲਦੇ ਤੇ ਘੱਟੋ ਘੱਟ ਉਹਨਾਂ ਵਾਸਤੇ ਕੋਈ ਰੋਟੀ ਪਾਣੀ ਜਾਂ ਡੰਗਰਾਂ ਵਾਸਤੇ ਕੋਈ ਚਾਰਾ ਉਹ ਪਹੁੰਚਾਇਆ ਜਾਵੇ।
ਉਹ ਦੇਖੋ ਜੀ, ਨਾ ਨਿਕਲਣ ਦਾ ਉਹਨਾਂ ਦਾ ਇਹੀ ਕਾਰਨ ਆ, ਉਹ ਚਾਰੇ ਪਾਸੋਂ ਘੇਰੇ ਹੋਏ ਨੇ। ਨਾ ਤਾਂ ਉਹਨਾਂ ਦਾ ਪਸ਼ੂ ਛੱਡਦੇ ਨੇ ਤੇ ਉਹ ਵੀ ਰੁੜ ਜਾਣਗੇ, ਜੇ ਉਹ ਆਪ ਕਿਸੇ ਪਾਸੇ ਨੂੰ ਹਿਲਦੇ ਜੁਲਦੇ ਨੇ ਤਾਂ ਰੁੜ ਜਾਣਗੇ। ਇਸ ਕਰਕੇ ਉਹਨਾਂ ਨੂੰ ਉੱਥੇ ਹੀ ਚਾਰਾ ਪਸ਼ੂਆਂ ਦਾ ਜਾਂ ਉਹਨਾਂ ਨੂੰ ਉੱਥੇ ਹੀ ਰਾਸ਼ਨ ਕਿਸੇ ਤਰੀਕੇ ਹੀ ਪਹੁੰਚਾਇਆ ਜਾਵੇ। ਇਹ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਉਸ ਪਿੰਡ ਦਾ ਜ਼ਰੂਰੀ ਧਿਆਨ ਦੇਣਾ ਚਾਹੀਦਾ।
ਤੁਸੀਂ ਦੇਖ ਸਕਦੇ ਹੋ ਵੀ ਉਹ ਜਿਹੜਾ ਪਿੰਡ ਹੈਗਾ ਵੀ ਕਾਲੂ ਵਾਲਾ ਪਿੰਡ ਹੈ, ਜੋ ਟਾਪੂਨੁਮਾ ਪਿੰਡ ਹੈ, ਉਹਦੇ ਹਾਲਾਤ ਜਿਹੜੇ ਆ ਵੱਧ ਤੋਂ ਬਦਤਰ ਆ, ਕਿਉਂਕਿ ਕਾਫੀ ਜਿਹੜਾ ਪਾਣੀ ਆ ਉਹ ਵੀ ਦੇਖਦੇ ਪਏ ਹੋ ਵੀ ਸਾਰੀਆਂ ਜਿਹੜਾ ਸਮਾਨ ਹੈ, ਚਾਹੇ ਡੰਗਰ ਹੈ ਚਾਹੇ ਆਮ ਲੋਕ ਆ, ਉਹ ਪਾਣੀ ਵਿੱਚ ਹੀ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਘਰਾਂ ਵਿੱਚ ਰਹਿਣਾ ਬਹੁਤ ਮੁਸ਼ਕਲ ਮੁਸ਼ਕਲ ਹੋ ਚੁੱਕਾ ਵੀ ਉੱਥੋਂ ਜਿਹੜੇ ਘਰ ਬਣੇ ਹੋਏ ਨੇ ਉਹ ਉਹਨਾਂ ਨੂੰ ਵੀ ਜਿਹੜਾ ਪਾਣੀ ਨੇ ਪੂਰੀ ਤਰ੍ਹਾਂ ਜਿਹੜਾ ਘੇਰ ਲਿੱਤਾ ਗਿਆ। ਇਸ ਕਰਕੇ ਉੱਥੇ ਹੁਣ ਆਵਾਜਾਈ ਜਿਹੜੀ ਆ ਪੂਰੀ ਤਰ੍ਹਾਂ ਬੰਦ ਹੋ ਚੁੱਕੀ ਆ। ਪ੍ਰਸ਼ਾਸਨ ਨੂੰ ਤੋਂ ਉਮੀਦ ਆ ਵੀ ਇਹਨਾਂ ਲੋਕਾਂ ਨੂੰ ਜਿਹੜਾ ਵੀ ਉਹ ਕੋਈ ਸਾਧਨ ਕਰਕੇ ਤੇ ਉਹਨਾਂ ਤੱਕ ਜਿਹੜਾ ਰਾਸ਼ਨ ਹੈ ਤੇ ਜਾਂ ਡੰਗਰਾਂ ਦਾ ਕੋਈ ਚਾਰਾ ਜਿਹੜਾ ਪਹੁੰਚਾਇਆ ਜਾਵੇ ਤਾਂ ਜੋ ਆਪਣੀ ਜ਼ਿੰਦਗੀ ਬਤੀਤ ਕਰ ਸਕਣ। ਲੇਕਿਨ ਲੋਕਾਂ ਨੇ ਉੱਥੋਂ ਜਿਹੜੀ ਵੀਡੀਓ ਜਾਰੀ ਕਰਕੇ ਸਾਨੂੰ ਗੁਹਾਰ ਲਗਾਈ ਆ ਵੀ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚਾਈ ਜਾਵੇ, ਵੀ ਉਹਨਾਂ ਦੀ ਮਦਦ ਵਾਸਤੇ ਪ੍ਰਸ਼ਾਸਨ ਅੱਗੇ ਆਵੇ ਤਾਂ ਜੋ ਉਹ ਵੀ ਜਿਹੜੇ ਆਪਣੇ ਪਸ਼ੂਆਂ ਨੂੰ ਚਾਰਾ ਖਿਲਾ ਸਕਣ ਤੇ ਆਪ ਵੀ ਕੁਝ ਖਾ ਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਚਾ ਸਕਣ। ਲੇਕਿਨ ਹਾਲਾਤ ਹੈ ਦਿਨ ਪਰ ਦਿਨ ਜਿਹੜੇ ਮਾੜੇ ਹੁੰਦੇ ਪਏ ਨੇ, ਪ੍ਰਸ਼ਾਸਨ ਦੇ ਦਾਅਵੇ ਖੋਖਲੇ ਸਾਬਿਤ ਹੋ ਰਹੇ ਨੇ। ਜੋ ਲੋਕਾਂ ਨੂੰ ਉਮੀਦਾਂ ਸੀਗੀਆਂ ਉਹਦੇ ਤੇ ਪ੍ਰਸ਼ਾਸਨ ਖਰਾ ਉਤਰਦਾ ਦਿਖਾਈ ਨਹੀਂ ਦੇ ਰਿਹਾ।
ਅਸੀਂ ਤਾਂ ਵੀ ਕਾਲੂ ਵਾਲੇ ਚ ਬੋਲਨੇ ਆ ਤੇ ਅਸੀਂ ਸਕੂਲ ਦੇ ਵਿੱਚ ਬੈਠੇ ਆ ਤੇ ਮਾਲ ਡੰਗਰ ਦਾ ਤਾਂ ਬੁਰਾ ਹੀ ਹਾਲ ਹੈ ਤੇ ਬਹੁਤ ਮੰਦਾ ਹਾਲ ਹੈ, ਆਪ ਦਾ ਵੀ ਬਹੁਤ ਮੰਦਾ ਹਾਲ ਹੈ। ਨਾ ਕੋਲ ਖਾਣ ਪੀਣ ਨੂੰ ਕੋਈ ਸ਼ੈ ਨਹੀਂ ਹੈਗੀ, ਬੇੜੀ ਵੀ ਨਹੀਂ ਜਾਂਦੀ ਆਂਦੀ ਤੇ ਬੜੇ ਔਖੇ ਆ। ਮਾਲ ਡੰਗਰ ਨੂੰ ਪਾਵਣ ਨੂੰ ਵੀ ਕੋਈ ਸ਼ੈ ਨਹੀਂ ਰਹਿ ਗਈ ਤੇ ਬੜੇ ਹੀ ਔਖੇ ਹੀ ਆ, ਜਿੰਨੇ ਹੀ ਆਖੀ ਔਖੇ ਆ। ਪਾਣੀ ਬੜਾ ਵਿੱਚ, ਪਾਣੀ ਦੇ ਲੰਘ ਤੇ ਵੀ ਨਹੀਂ ਗਿਆ ਜਾਂਦਾ, ਨਾ ਤੁਰਾ ਜਾਂਦਾ, ਨਾ ਹੀ ਗਿਆ ਜਾਂਦਾ, ਨਹੀਂ ਗਿਆ ਜਾਂਦਾ ਹੈ।
ਆ ਗਾਗਾ ਜਿੱਦਾਂ ਹੈਗਾ ਪਾਣੀ।
ਚਾਰ ਚਫੇਰੇ ਘਰਾਂ ਦੇ ਪਾਣੀ ਅੰਦਰ ਵੜ ਗਿਆ ਹੈ, ਕੋਠੇ ਪਾਟ ਗਏ ਨੇ, ਕਮਰੇ ਵੀ ਪਾਟੇ ਖੜੇ ਨੇ। ਸਾਈਡਾਂ ਤੇ ਮਣੇ ਮਣੇ ਜ਼ੋਰ ਨਾਲ ਪਾਣੀ ਚੱਲਦਾ ਪਿਆ ਬੜਾ ਤੇਜ਼।
ਮੈਂ ਇੱਥੇ ਕਿੰਨਾ ਕੁ ਔਖਾ ਹੈ ਪਾਣੀ ਚੜਾ ਤਾਂ?
ਬੜੇ ਔਖੇ ਆ, ਪਾਣੀ ਦੇ ਵਿੱਚ ਬੈਠੇ ਆ ਤੇ ਡੰਗਰ ਵਿਚਾਰੇ ਭੁੱਖੇ ਮਰਦੇ ਪਏ ਨੇ। ਅਸੀਂ ਵੀ ਕੋਈ ਚੀਜ਼ ਨਹੀਂ ਸਾਨੂੰ ਖਾਣ ਨੂੰ ਮਿਲਦੀ ਪਈ, ਭੁੱਖੇ ਭਾਣੇ ਬੈਠੇ ਆ ਇੱਥੇ। ਡੰਗਰ ਉਹ ਮਰੇ ਜਾਂਦੇ ਨੇ ਵਿੱਚ ਪਾਣੀ ਦੇ ਖੜੇ ਨੇ, ਲੱਕ ਲੱਕ ਗਲ ਗਲ ਜਿੱਦੇ ਚ।
ਕੱਲ।
ਸਾਡੀ ਤੇ ਕੋਈ ਵਾਹ ਨਹੀਂ ਹੋਣਾ ਅਸੀਂ ਤਾਂ ਹੁਣ।
ਸਰਕਾਰ ਕੋਲੋਂ ਤਾਂ ਮੰਗ ਇਹੋ ਹੀ ਕਰਨਾ ਚਾਹਣੇ ਆ ਵੀ ਇੱਥੋਂ ਔਖਾ ਹੋ ਗਿਆ ਆਪਾਂ ਨੂੰ ਬਾਹਰ ਕੱਢਣ ਨੂੰ। ਮੱਝਾਂ ਪਾਣੀ ਦੇ ਵਿੱਚ ਖੜੀਆਂ ਨੇ, ਅੱਜ 3 ਦਿਨ ਹੋ ਗਏ। ਪੱਠੇ ਜਿਹੜੇ ਪਾਵੀਦਾ ਉਹ ਸਾਰੇ ਰੁੜ ਜਾਂਦੇ ਨੇ। ਮੱਝਾਂ ਕੁਛ ਪਾਣੀ ਚੋਂ ਖਾਂਦੀਆਂ ਨੇ ਤੇ ਕੁਛ ਗਾਲ ਦਿੰਦੀਆਂ ਨੇ ਤੇ ਰੁੜ ਜਾਂਦੇ ਨੇ। ਤੇ ਬਾਕੀ ਸਰਕਾਰ ਅੱਗੇ ਇਹ ਬੇਨਤੀ ਹੈ ਵੀ ਸਾਡੇ ਤੱਕ ਪਹੁੰਚਣ ਤੇ ਜਿਹੜਾ ਕੋਈ ਚਾਰਾ ਚੂਰਾ ਹੈ ਸਾਨੂੰ ਪਹੁੰਚਾਵਣ ਇੱਥੇ। ਸਾਡਾ ਬੜਾ ਔਖਾ ਹੋਇਆ ਪਿਆ, ਨਾ ਕੋਈ ਬੇੜੀ ਹੈ ਤੇ ਨਾ ਕੋਈ ਇੱਥੋਂ ਲੰਘਣ ਨੂੰ ਥਾਂ ਹੈਗਾ ਵੀ ਪਾਰ ਜਾਵਣ। ਮੱਝਾਂ ਪਾਣੀ ਦੇ ਵਿੱਚ ਖੜੀਆਂ ਨੇ, ਅੱਜ ਤਿੰਨ ਤਿੰਨ ਦਿਨ ਹੋ ਗਏ ਨੇ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur. ਪਾਣੀ ਦੇ ਹਾਲਾਤ ਦਿਨ ਪਰ ਦਿਨ ਜਿਹੜੇ ਆ ਉਹ ਲੋਕਾਂ ਦੇ ਮਾੜੇ ਹੁੰਦੇ ਜਾ ਰਹੇ, ਕਿਉਂਕਿ ਪਾਣੀ ਕਾਫੀ ਤੇਜ਼ੀ ਦੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਮਾਰ ਕਰਦਾ ਹੋਇਆ ਦਿਖਾਈ ਦੇ ਰਿਹਾ। ਜੇ ਜ਼ਿਲ੍ਹਾ Firozpur ਦੇ ਜਿਹੜੇ ਪਿੰਡ ਕਾਲੂ ਵਾਲੇ ਦੀ ਗੱਲ ਕੀਤੀ ਹੈ, ਜੋ ਇੱਕ ਟਾਪੂਨੁਮਾ ਪਿੰਡ ਹੈਗਾ, ਉੱਥੇ ਹਾਲਾਤ ਵੱਧ ਤੋਂ ਬਦਤਰ ਹੋ ਚੁੱਕੇ ਆ। ਲੋਕ ਉੱਥੋਂ ਜਿਹੜੀ ਵੀਡੀਓ ਪਾ ਪਾ ਕੇ ਮਦਦ ਦੀ ਗੁਹਾਰ ਲਗਾਉਣ ਵਾਸਤੇ ਵੀਡੀਓ ਪਾ ਰਹੇ ਨੇ, ਲੇਕਿਨ ਪ੍ਰਸ਼ਾਸਨ ਤੱਕ ਇਹ ਜਿਹੜੀਆਂ ਤਸਵੀਰਾਂ ਜਾਂ ਵੀਡੀਓ ਕਿਉਂ ਨਹੀਂ ਪਹੁੰਚਦੀਆਂ, ਇਹ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਦਾਅਵੇ ਕੀਤੇ ਜਾਂਦੇ ਆ ਵੀ ਅਸੀਂ ਜਿਹੜੇ ਉੱਥੇ ਦੇ ਲੋਕ ਜਿਹੜੇ ਰਹਿਣ ਵਾਲੇ ਆ ਉਹਨਾਂ ਦੇ ਜਿਹੜੇ ਆ ਵੀ ਮਤਲਬ ਹਰ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਆ, ਲੇਕਿਨ ਮਦਦ ਜਿਹੜੀ ਆ ਉਹ ਹੁੰਦੀ ਹੋਈ ਦਿਖਾਈ ਨਹੀਂ ਦਿੰਦੀ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ, ਕਿਉਂਕਿ ਉੱਥੇ ਜਾਣ ਵਾਸਤੇ ਰਸਤਾ ਜਿਹੜਾ ਇੱਕ ਬੇੜੀ ਆ, ਬੇੜੀ ਦਾ ਰਸਤਾ ਵੀ ਜਿਹੜਾ ਉਹ ਬੰਦ ਹੋ ਚੁੱਕਾ ਹੈ, ਕਿਉਂਕਿ ਪਾਣੀ ਜ਼ਿਆਦਾ ਤੇਜ਼ ਹੋਣ ਕਰਕੇ ਸਤਲੁਜ ਵਿੱਚ ਬੇੜੀ ਚੱਲ ਨਹੀਂ ਸਕਦੀ, ਜਿਸ ਕਰਕੇ ਲੋਕ ਉੱਧਰ ਦੇ ਉੱਧਰ ਹੀ ਬੈਠੇ ਹੋਏ ਨੇ ਤੇ ਉਹਨਾਂ ਦਾ ਸ਼ਹਿਰ ਤੇ ਦੂਜੇ ਪਿੰਡਾਂ ਨਾਲੋਂ ਜਿਹੜਾ ਸੰਪਰਕ ਹੈ ਉਹ ਟੁੱਟ ਚੁੱਕਾ, ਜਿਸ ਕਰਕੇ ਹਾਲਾਤ ਜਿਹੜੇ ਆ ਮਾੜੇ ਤੋਂ ਮਾੜੇ ਹੁੰਦੇ ਆ। ਬਾਪੂ ਜੀ, ਕੀ ਹਾਲਾਤ ਨੇ ਕਾਲੂ ਵਾਲੇ ਦੇ ਤੇ ਫਿਰ ਲੋਕ ਕਿਵੇਂ ਫਿਰ ਹੁਣ ਆਪਣਾ ਗੁਜ਼ਾਰਾ ਕਰ ਰਹੇ?
ਕਾਲੂ ਵਾਲੇ ਦਾ ਜੀ ਹਾਲਾਤ ਬਹੁਤ ਹੱਦ ਤੋਂ ਜ਼ਿਆਦਾ ਮਾੜੇ ਨੇ, ਕਿਉਂਕਿ ਪਹਿਲਾਂ ਜਿਹੜੀਆਂ ਹੱਥ ਨਾਲ ਬੇੜੀਆਂ ਚੱਲਣ ਵਾਲੀਆਂ ਸੀ ਜਾਂ ਵੱਡਾ ਬੇੜਾ ਸੀ, ਹੁਣ ਇਸ ਸਮੇਂ ਦੇ ਵਿੱਚ ਤਾਂ ਨਾ ਤਾਂ ਬੇੜਾ ਚੱਲ ਰਿਹਾ। ਹੁਣ ਤੇ ਕਿਤੇ ਇੰਜਣ ਵਾਲੀਆਂ ਮਸ਼ੀਨੀ ਯੁੱਗ ਦੇ ਮੁਤਾਬਕ ਜੇਕਰ ਇਹਨਾਂ ਅਗਨ ਬੋਟ ਵਗੈਰਾ ਪਹੁੰਚਣ ਤਾਂ ਉਹਨਾਂ ਲੋਕਾਂ ਦੀ ਖਬਰ ਲਈ ਜਾ ਸਕਦੀ ਹੈ। ਅਸੀਂ ਵੀ ਦੂਰੋਂ ਬੈਠੇ, ਭਾਵੇਂ ਦਰਿਆਵਾਂ ਤੇ ਰਹਿਣ ਵਾਲੇ, ਅਸੀਂ ਵੀ ਐਵੇਂ ਵੈਸੇ ਵੇਖ ਵੇਖ ਕੇ ਚੀਕਾਂ ਹੀ ਮਾਰ ਰਹੇ ਹਾਂ, ਅਸੀਂ ਵੀ ਉਹਨਾਂ ਨੂੰ ਨਹੀਂ ਕੱਢ ਪਾ ਸਕਦੇ।
ਪਰ ਪ੍ਰਸ਼ਾਸਨ ਨੂੰ ਚਾਹੀਦਾ ਨਾ ਵੀ ਜਾਂ ਤਾਂ ਉਹਨਾਂ ਨੂੰ ਕੱਢਿਆ ਜਾਵੇ, ਜੇ ਉਹ ਨਹੀਂ ਨਿਕਲਦੇ ਤੇ ਘੱਟੋ ਘੱਟ ਉਹਨਾਂ ਵਾਸਤੇ ਕੋਈ ਰੋਟੀ ਪਾਣੀ ਜਾਂ ਡੰਗਰਾਂ ਵਾਸਤੇ ਕੋਈ ਚਾਰਾ ਉਹ ਪਹੁੰਚਾਇਆ ਜਾਵੇ।
ਦੇਖੋ ਜੀ, ਨਾ ਨਿਕਲਣ ਦਾ ਉਹਨਾਂ ਦਾ ਇਹੀ ਕਾਰਨ ਆ, ਉਹ ਚਾਰੇ ਪਾਸੋਂ ਘੇਰੇ ਹੋਏ ਨੇ। ਨਾ ਤਾਂ ਉਹਨਾਂ ਦਾ ਪਸ਼ੂ ਛੱਡਦੇ ਨੇ ਤੇ ਉਹ ਵੀ ਰੁੜ ਜਾਣਗੇ। ਜੇ ਉਹ ਆਪ ਕਿਸੇ ਪਾਸੇ ਨੂੰ ਹਿਲਦੇ ਜੁਲਦੇ ਨੇ ਤਾਂ ਉਹ ਰੁੜ ਜਾਣਗੇ। ਇਸ ਕਰਕੇ ਉਹਨਾਂ ਨੂੰ ਉੱਥੇ ਹੀ ਚਾਰਾ ਪਸ਼ੂਆਂ ਦਾ ਜਾਂ ਉਹਨਾਂ ਨੂੰ ਉੱਥੇ ਹੀ ਰਾਸ਼ਨ ਕਿਸੇ ਤਰੀਕੇ ਹੀ ਪਹੁੰਚਾਇਆ ਜਾਵੇ। ਇਹ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਉਸ ਪਿੰਡ ਦਾ ਜ਼ਰੂਰੀ ਧਿਆਨ ਦੇਣਾ ਚਾਹੀਦਾ।
ਤੁਸੀਂ ਦੇਖ ਸਕਦੇ ਹੋ ਵੀ ਉਹ ਜਿਹੜਾ ਪਿੰਡ ਹੈਗਾ ਵੀ ਕਾਲੂ ਵਾਲਾ ਪਿੰਡ ਹੈ, ਜੋ ਟਾਪੂਨੁਮਾ ਪਿੰਡ ਹੈ, ਉਹਦੇ ਹਾਲਾਤ ਜਿਹੜੇ ਆ ਵੱਧ ਤੋਂ ਬਦਤਰ ਆ, ਕਿਉਂਕਿ ਕਾਫੀ ਜਿਹੜਾ ਪਾਣੀ ਆ ਉਹ ਵੀ ਦੇਖਦੇ ਪਏ ਹੋ ਵੀ ਸਾਰੀਆਂ ਜਿਹੜਾ ਸਮਾਨ ਹੈ, ਚਾਹੇ ਡੰਗਰ ਹੈ, ਚਾਹੇ ਆਮ ਲੋਕ ਹੈ, ਉਹ ਪਾਣੀ ਵਿੱਚ ਹੀ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਘਰਾਂ ਵਿੱਚ ਰਹਿਣਾ ਬਹੁਤ ਮੁਸ਼ਕਲ ਮੁਸ਼ਕਲ ਹੋ ਚੁੱਕਾ ਵੀ ਉੱਥੇ ਜਿਹੜੇ ਘਰ ਬਣੇ ਹੋਏ ਨੇ ਉਹ ਉਹਨਾਂ ਨੂੰ ਵੀ ਜਿਹੜਾ ਪਾਣੀ ਨੇ ਪੂਰੀ ਤਰ੍ਹਾਂ ਜਿਹੜਾ ਘੇਰ ਲਿੱਤਾ ਗਿਆ। ਇਸ ਕਰਕੇ ਉੱਥੇ ਹੁਣ ਆਵਾਜਾਈ ਜਿਹੜੀ ਆ ਪੂਰੀ ਤਰ੍ਹਾਂ ਬੰਦ ਹੋ ਚੁੱਕੀ ਆ। ਪ੍ਰਸ਼ਾਸਨ ਨੂੰ ਤੋਂ ਉਮੀਦ ਆ ਵੀ ਇਹਨਾਂ ਲੋਕਾਂ ਨੂੰ ਜਿਹੜਾ ਵੀ ਉਹ ਕੋਈ ਸਾਧਨ ਕਰਕੇ ਤੇ ਉਹਨਾਂ ਤੱਕ ਜਿਹੜਾ ਰਾਸ਼ਨ ਹੈ ਤੇ ਜਾਂ ਡੰਗਰਾਂ ਦਾ ਕੋਈ ਚਾਰਾ ਜਿਹੜਾ ਪਹੁੰਚਾਇਆ ਜਾਵੇ ਤਾਂ ਜੋ ਆਪਣੀ ਜ਼ਿੰਦਗੀ ਬਤੀਤ ਕਰ ਸਕਣ। ਲੇਕਿਨ ਲੋਕਾਂ ਨੇ ਉੱਥੋਂ ਜਿਹੜੀ ਵੀਡੀਓ ਜਾਰੀ ਕਰਕੇ ਸਾਨੂੰ ਇੱਧਰ ਗੁਹਾਰ ਲਗਾਈ ਆ ਵੀ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚਾਈ ਜਾਵੇ, ਵੀ ਉਹਨਾਂ ਦੀ ਮਦਦ ਵਾਸਤੇ ਪ੍ਰਸ਼ਾਸਨ ਅੱਗੇ ਆਵੇ ਤਾਂ ਜੋ ਉਹ ਵੀ ਜਿਹੜੇ ਆਪਣੇ ਪਸ਼ੂਆਂ ਨੂੰ ਚਾਰਾ ਖਿਲਾ ਸਕਣ ਤੇ ਆਪ ਵੀ ਕੁਝ ਖਾ ਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਚਾ ਸਕਣ। ਲੇਕਿਨ ਹਾਲਾਤ ਹੈ ਦਿਨ ਪਰ ਦਿਨ ਜਿਹੜੇ ਮਾੜੇ ਹੁੰਦੇ ਪਏ ਨੇ, ਪ੍ਰਸ਼ਾਸਨ ਦੇ ਦਾਅਵੇ ਖੋਖਲੇ ਸਾਬਿਤ ਹੋ ਰਹੇ ਨੇ। ਜੋ ਲੋਕਾਂ ਨੂੰ ਉਮੀਦਾਂ ਸੀਗੀਆਂ ਉਹਦੇ ਤੇ ਪ੍ਰਸ਼ਾਸਨ ਖਰਾ ਉਤਰਦਾ ਦਿਖਾਈ ਨਹੀਂ ਦੇ ਰਿਹਾ।
ਅਸੀਂ ਤਾਂ ਵੀ ਕਾਲੂ ਵਾਲੇ ਚ ਬੋਲਨੇ ਆ ਤੇ ਅਸੀਂ ਸਕੂਲ ਦੇ ਵਿੱਚ ਬੈਠੇ ਆ ਤੇ ਮਾਲ ਡੰਗਰ ਦਾ ਤਾਂ ਬੁਰਾ ਹੀ ਹਾਲ ਹੈ ਤੇ ਬਹੁਤ ਮੰਦਾ ਹਾਲ ਹੈ, ਆਪ ਦਾ ਵੀ ਬਹੁਤ ਮੰਦਾ ਹਾਲ ਹੈ। ਨਾ ਕੋਲ ਖਾਣ ਪੀਣ ਨੂੰ ਕੋਈ ਸ਼ੈ ਨਹੀਂ ਹੈਗੀ, ਬੇੜੀ ਵੀ ਨਹੀਂ ਜਾਂਦੀ ਆਂਦੀ ਤੇ ਬੜੇ ਔਖੇ ਆ। ਮਾਲ ਡੰਗਰ ਨੂੰ ਪਾਵਣ ਨੂੰ ਵੀ ਕੋਈ ਸ਼ੈ ਨਹੀਂ ਰਹਿ ਗਈ ਤੇ ਬੜੇ ਹੀ ਔਖੇ ਹੀ ਆ, ਜਿੰਨੇ ਹੀ ਆਖੀ ਔਖੇ ਆ। ਪਾਣੀ ਬੜਾ ਵਿੱਚ, ਪਾਣੀ ਦੇ ਲੰਘ ਤੇ ਵੀ ਨਹੀਂ ਗਿਆ ਜਾਂਦਾ, ਨਾ ਤੁਰਾ ਜਾਂਦਾ, ਨਾ ਹੀ ਗਿਆ ਜਾਂਦਾ, ਨਹੀਂ ਗਿਆ ਜਾਂਦਾ ਹੈ।
ਆ ਗਾਗਾ ਜਿੱਡਾ ਹੈਗਾ ਪਾਣੀ।
ਚਾਰ ਚਫੇਰੇ ਘਰਾਂ ਦੇ ਪਾਣੀ ਅੰਦਰ ਵੜ ਗਿਆ ਹੈ, ਕੋਠੇ ਪਾਟ ਗਏ ਨੇ, ਕਮਰੇ ਵੀ ਪਾਟੇ ਖੜੇ ਨੇ। ਸਾਈਡਾਂ ਤੇ ਮਣੇ ਮਣੇ ਜ਼ੋਰ ਨਾਲ ਪਾਣੀ ਚੱਲਦਾ ਪਿਆ ਬੜਾ ਤੇਜ਼।
ਮੈਂ ਇੱਥੇ ਕਿੰਨਾ ਕੁ ਔਖਾ ਹੈ ਪਾਣੀ ਚੜ੍ਹਿਆ ਤਾਂ?
ਬੜੇ ਔਖੇ ਆ, ਪਾਣੀ ਦੇ ਵਿੱਚ ਬੈਠੇ ਆ ਤੇ ਡੰਗਰ ਵਿਚਾਰੇ ਭੁੱਖੇ ਮਰਦੇ ਪਏ ਨੇ। ਅਸੀਂ ਵੀ ਕੋਈ ਚੀਜ਼ ਨਹੀਂ ਸਾਨੂੰ ਖਾਣ ਨੂੰ ਮਿਲਦੀ ਪਈ, ਭੁੱਖੇ ਭਾਣੇ ਬੈਠੇ ਆ ਇੱਥੇ। ਡੰਗਰ ਉਹ ਮਰੇ ਜਾਂਦੇ ਨੇ ਵਿੱਚ ਪਾਣੀ ਦੇ ਖੜੇ ਨੇ, ਲੱਕ ਲੱਕ ਗਲ ਗਲ ਜਿੱਦੇ ਚ।
ਕੱਲ।
ਸਾਡੀ ਤੇ ਕੋਈ ਵਾਹ ਨਹੀਂ ਹੋਣਾ ਅਸੀਂ ਤਾਂ ਹੁਣ।
ਸਰਕਾਰ ਕੋਲੋਂ ਤਾਂ ਮੰਗ ਇਹੋ ਹੀ ਕਰਨਾ ਚਾਹੁੰਦੇ ਆ ਵੀ ਇੱਥੋਂ ਔਖਾ ਹੋ ਗਿਆ ਆਪਾਂ ਨੂੰ ਬਾਹਰ ਕੱਢਣ ਨੂੰ। ਮੱਝਾਂ ਪਾਣੀ ਦੇ ਵਿੱਚ ਖੜੀਆਂ ਨੇ, ਅੱਜ 3 ਦਿਨ ਹੋ ਗਏ। ਪੱਠੇ ਜਿਹੜੇ ਪਾਵੀ ਦਾ ਉਹ ਸਾਰੇ ਰੁੜ ਜਾਂਦੇ ਨੇ। ਮੱਝਾਂ ਕੁਛ ਪਾਣੀ ਚੋਂ ਖਾਂਦੀਆਂ ਨੇ ਤੇ ਕੁਛ ਗਾਲ ਦਿੰਦੀਆਂ ਨੇ ਤੇ ਰੁੜ ਜਾਂਦੇ ਨੇ। ਤੇ ਬਾਕੀ ਸਰਕਾਰ ਅੱਗੇ ਇਹ ਬੇਨਤੀ ਹੈ ਵੀ ਸਾਡੇ ਤੱਕ ਪਹੁੰਚਣ ਤੇ ਜਿਹੜਾ ਕੋਈ ਚਾਰਾ ਚੂਰਾ ਹੈ ਸਾਨੂੰ ਪਹੁੰਚਾਵਣ। ਇੱਥੇ ਸਾਡਾ ਬੜਾ ਔਖਾ ਹੋਇਆ ਪਿਆ, ਨਾ ਕੋਈ ਬੇੜੀ ਹੈ ਤੇ ਨਾ ਕੋਈ ਇੱਥੋਂ ਲੰਘਣ ਨੂੰ ਥਾਂ ਹੈਗਾ ਵੀ ਪਾਰ ਜਾਵਣ।
ਮੱਝਾਂ ਪਾਣੀ ਦੇ ਵਿੱਚ ਖੜੀਆਂ ਨੇ, ਅੱਜ ਤਿੰਨ ਤਿੰਨ ਦਿਨ ਹੋ ਗਏ ਨੇ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.